ਕਹਿੰ ਲੀ ਜੇ 2 ਮਿੰਟ ਵਾਸਤੇ ਜੀ ਦੇਖੋ ਬੇਨਤੀ ਹੈ ਇਸ ਤਰ੍ਹਾਂ ਅਸੀਂ ਛੱਤੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ ਪ੍ਰਧਾਨ ਜੀ ਇੱਥੇ ਨਹੀਂ ਨੇ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਿਵਾਣੇ ਪੰਜਾਬੀ ਤੇ ਨਿਵਾਣੇ ਸਿੱਖ ਜਿਹੜੇ ਅਸੀਂ ਇੱਥੇ ਆਏ ਆ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕਿ ਹੋਲੀਐਸਟ ਆਫ ਦੀ ਹੋਲੀ ਸ਼ਰਾਈਨ ਜਿਹੜੀਆਂ ਇਹ ਤਾਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਹੈ ਮਨੁਸ ਕੀ ਜਾਤ ਸਭੇ ਇੱਕ ਹੀ ਪਛਾਨ ਬੋ ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰ ਬਣਾ ਲਈ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਉੱਥੇ ਨਸਲ ਕਰ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਪਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਨੂੰ ਦੇਵੇ ਚੰਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਵਾਰ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ ਬੇਅਦਬੀ ਤੇ ਚਰਚਾ ਹੋ ਰਹੀ ਹੋਏ ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਨਹੀਂ ਲਿਆ ਕੇ ਇਸ ਕਿਸਮ ਦੀਆਂ ਈਮੇਲਾਂ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਅਸੀਂ ਰਿਸੀਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਨਜ਼ਰ ਆਉਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰਿਆਂ ਨੂੰ ਜ਼ਰੂਰੀ ਹੈ ਤੁਹਾਡਾ ਇਥੇ ਆਣਾ ਮੇਰੀ ਬੇਨਤੀ ਹੋਏਗੀ ਗਵਰਨਰਮੈਂਟ ਆ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ੍ਰੀ ਅਮਰitsar ਸਾਹਿਬ ਕਿਸੇ ਸਾਂਝੀ ਜਗ੍ਹਾ ਤੇ ਬੁਲਾਉਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮ ਐਲ ਏ ਸਾਰੇ ਮੈਂਬਰਸ ਆ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆਫ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਇਥੋਂ ਦੇ ਸਕਿਉਰਟੀ ਦੇ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨਿਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਖੜੀ ਹੈ ਕਿ ਇਹਦਾ ਪ੍ਰਬੰਧ ਕਰ ਰਹੀ ਹੈ ਸੋ ਇਸ ਇਸ਼ੂ ਤੇ ਅਸੀਂ ਚਾਹਵਾਂਗੇ ਓਨਲੀ ਫਾਰ ਸਕਿਉਰਟੀ ਪਰਪਸਸਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤ ਮਾਨ ਇਥੇ ਕਲੈਰਿਟੀ ਦੇ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅਜੇ ਤੱਕ ਕਿਥੇ ਪਹੁੰਚਣਾ ਚਾਹੀਦਾ ਹੈ। ਭਾਈਓ ਜੀ ਇੱਕ ਪਾਸੇ ਪੁਲਿਸ ਕੁਛ ਪ੍ਰੈਸ ਕਾਨਫਰੰਸ ਕਰਕੇ ਦਾਵਾ ਕਰਦੀ ਹੈ ਕਿ ਇੱਕ ਦੋਸ਼ੀ ਸੀ ਹਿਰਾਸਤ ਚ ਲੈ ਲਿਆ ਪੁਛ ਕੇ ਜੀ। ਕੁੱਝੇ ਪਾਸੇ ਦੁਆਰਾ ਮੇਲ ਆ ਜਾਂਦੀ ਹੈ ਜੀ ਅਜੇ ਫੇਰ ਆਈ ਹੈ। ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸਿੱਖੀ ਸਾਹਿਬ ਨੇ ਵੀ ਦੱਸਿਆ। ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਹੈ ਕਿ ਡਿਟੇਨ ਹੋ ਰਿਹਾ ਹੈ। ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਹੁੰਦਾ ਤੇ ਉਸ ਦੇ ਇਨਸਪਾਈਟ ਆਫ ਥੈਟ ਦੋ ਮੇਲਜ਼ ਹੋ ਰਹਾ ਹੈ। ਸੋ ਥੈਟ ਮੀਨਸ ਇਹਦੇ ਵਿੱਚ ਕੋਈ ਈ ਇੰਟਰਨੈਸ਼ਨਲ ਕੋ ਸਾਜਿਸ਼ ਹੋ ਰਹੀ ਹੈ ਯਕੋ ਜੇ ਏਜੰਸੀਆਂ ਬਾਹਰ ਲਿਆਂ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਦੀ ਲੋੜ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ ਕਿ ਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲੀ ਮੈਸੇਜ ਦੇਣ ਵਾਸਤੇ ਸਾਰੇ ਨੂੰ ਇਕੱਠੇ ਹੁੰਦੀ ਲੋੜ ਹੈ ਸਰਕਾਰ ਤੋਂ ਕਰੋਗੇ ਮੰਗ ਜੀ ਇਹਦੀ ਜਾਂਚ ਕਰਵਾਉਣ ਦੀ ਇਨਕੋ ਮੇਰੀ ਬੇਨਤੀ ਹੈ ਪਹਿਲੇ ਚੀਫ ਮਿੰਿਸਟਰ ਸਾਹਿਬ ਆਪ ਆ ਚੀਫ ਮਿੰਿਸਟਰ ਸਾਹਿਬ ਜੇ ਤੇ ਨਾ ਵੀ ਗੱਲ ਕਰਨਾ ਚਾਹਦੇ ਕਰਨ ਅਸੀਂ ਤੇ ਅੱਜ ਪੰਜਾਬੀ ਚਿੰਤਿਤ ਆ ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦਾ ਹੈ ਤੇ ਨੈਸ਼ਨਲ ਟੂਰਿਸਟ ਵੀ ਆਂਦਾ ਹੈ ਇੱਥੇ ਮੱਥਾ ਟੇਕਣ ਵਾਲੇ ਵੀ ਆਂਦੇ ਨੇ ਗੁਰੂ ਨਾਨਕ ਦੇਵ ਜੀ ਵੀ ਆਂਦੇ ਨੇ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਲਖੀ ਉਹਨਾਂ ਨੂੰ ਕੋਈ ਗ੍ਰਾਂਟ ਫਕਾਣ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਪਰ ਬਾਜਾ ਸਾਹਿਬ ਇਹ ਇਹਦੇ ਵਾਸਤੇ ਮੈਂ ਸਮਝਾ ਕੇ ਇੰਟੈਲੀਜੈਂਸ ਫਿਲਡਰ ਮੰਨਦੇ ਹੋ 5 ਦਿਨਾਂ ਚ ਹਲੇ ਤੱਕ ਕੰਪਲੀਟ ਟ੍ਰੇਸ ਨਹੀਂ ਹੋ ਪਾਇਆ ਜੀ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਝਾ ਸਾਰਿਆਂ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦੇ ਸੰਕੇ ਦਰਬਾਰ ਸਾਹਿਬ ਦੀ ਸਿਕਿਉਰਟੀ ਨੂੰ ਆਂਦੇ ਟਾਈਮ ਤੇ ਅਸੀਂ ਕਿਸਤਾ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਸਾਜ਼ਿਸ਼ ਦੇ ਵਿੱਚ ਉਹ ਲੋਕ ਨੇ ਉਹਦੇ ਵਾਸਤੇ ਜਿਹੜੀ ਮਦਦੀ ਬਦਲ ਲੈਣਾ ਚਾਹਣਗੇ ਲੈਣ ਪਰ ਸਿਰ ਸਬੰਧ ਨੂੰ ਸਿਕਿਉਰਿਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸਿਕਿਉਰਟੀ ਨਹੀਂ ਸੀ ਹੁੰਦੀ 100% 100% ਜੀ ਇਹ ਤੇ ਸਿਕਿਉਰਿਟੀ ਨੂੰ ਕਿਉਂਕਿ ਲਖਾਂ ਬਾਅਦ ਵੀ ਗੰਭੀਰ ਇਤਿਹਾਤ ਦੇ ਯਾਤਰੀ ਆਉਂਦੇ ਨੇ ਮੱਥਾ ਟੇਕਦੇ ਨੇ ਜਿੱਥੇ 5-4 ਲੱਖ ਲੋਕ ਰੋਜ਼ ਆਉਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਉਸ ਨੂੰ ਸਿਕਿਉਰ ਕਰਦੇ ਕਿਉਂ ਤੁਹਾਡੇ ਸਾਥੀਆਂ ਨਾਲੇ ਵੀ ਕਿਹਾ ਸੀ ਕਿ ਸ ਇਹ ਸਭ ਦੀ ਕੀਦਾ ਫਿਰ ਵੀ ਸਮਝਿਓ